ਹਸਪਤਾਲਾਂ 'ਚ ਕੀ ਹੁੰਦਾ, ਮਰੇ ਬੰਦੇ ਦਾ ਇਲਾਜ ਹੋਈ ਜਾਂਦਾ ਵਾ। ਕਿ ਇਹਨਾਂ ਲੋਕਾਂ ਦਾ ਕੋਈ ਨਾ ਕੋਈ ਗੱਲ ਤੇ ਇਹ ਚੀਜ਼ ਪਿੱਛੇ ਹੈ ਵੀ ਜੇ ਇੱਕ ਬੰਦੇ ਨੇ ਕੈਂਸਰ ਦੀ ਕੋਈ ਗੱਲ ਟ੍ਰੀਟਮੈਂਟ ਬਾਰੇ ਕੀਤੀ, ਉਹ ਵੀ ਕੁਝ ਮਤਲਬ ਘਰ ਦੀਆਂ ਚੀਜ਼ਾਂ ਨਾਲ, ਇਹਨਾਂ ਨੂੰ ਕੋਈ ਡਰ ਪੈ ਗਿਆ ਵੀ ਜਿਹੜਾ ਸਾਡੀਆਂ ਦਵਾਈਆਂ ਕਰੋੜਾਂ ਰੁਪਏ ਦੀਆਂ ਟ੍ਰੀਟਮੈਂਟ ਸਾਡੇ ਕੈਂਸਰ ਦੇ ਚੱਲ ਰਹੇ ਆ, ਉਹੀ ਚੱਲੀ ਜਾਣ, ਕਿਤੇ ਇਹ ਨਾ ਹੋਵੇ ਲੋਕ ਸਿਆਣੇ ਹੋ ਜਾਣ। ਵੀ ਕੋਈ ਬੰਦਾ ਕੋਈ ਕੰਮ ਕਰਨ ਲੱਗਦਾ, ਜੋ ਉਹ ਕਰ ਰਹੇ ਹੁੰਦੇ ਆ ਉਹਦੀ ਸੰਘੀ ਕੁੱਟੀ ਜਾਂਦੀ ਆ। ਤੁਸੀਂ ਸੇਮ ਨਵਜੋਤ ਸਿੰਘ ਸਿੱਧੂ ਦੀ ਸੰਘੀ ਕੁੱਟੀ ਵੀ ਇਹ ਬੰਦਾ ਕਿਤੇ ਸਾਡੇ ਰਾਜ ਨਾ ਖੋਲ ਦੇਵੇ, ਜੋ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਨੂੰ ਮੈਡੀਕਲ ਮਾਫੀਏ ਵੱਲੋਂ ਅੱਠ ਸੌ ਪੰਜਾਹ ਕਰੋੜ ਰੁਪਏ ਦਾ ਡੈਫਾਮੇਸ਼ਨ। ਉਹ ਯਾਰ, ਇਹ ਤੁਹਾਡੇ ਡਾਕਟਰ ਸਾਹਿਬ ਤੁਹਾਨੂੰ ਇਹ ਚੀਜ਼ਾਂ ਸ਼ੋਭਾ ਦਿੰਦੀਆਂ ਨੇ? ਦੇਖੋ, ਕਰੋਨਾ ਦੇ ਵਿੱਚ ਤੁਸੀਂ ਲੋਕਾਂ ਨੇ ਘੱਟ ਨਹੀਂ ਕੀਤੀਆਂ ਡਾਕਟਰ ਸਾਹਿਬ, ਬੜਾ ਕੁਝ ਹੋਇਆ। ਵੀ ਇਹ ਬਹੁਤ ਵੱਡਾ ਇੱਕ ਕਹਿ ਲਓ ਮਾਫੀਆ ਆ ਜਿਹੜਾ ਕਿਸੇ ਦੀ ਵੀ ਸੰਘੀ ਘੁੱਟ ਸਕਦਾ, ਜਿਹੜਾ ਬੰਦਾ ਸੱਚ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਮਨਜੀਤ ਸਿੰਘ Panjab Di Khabar channel ਤੋਂ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਜਿਵੇਂ ਕਿ ਤੁਸੀਂ ਲੋਕ ਸਾਰੇ ਸਾਨੂੰ ਪਿਛਲੇ ਵੀਡੀਓਜ਼ ਦੇ ਵਿੱਚ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੇ ਸਾਡੇ ਵਿਚਾਰਾਂ ਨੂੰ ਸਮਝ ਰਹੇ ਹੋ ਤੇ ਸਾਨੂੰ ਹੋਰ ਸਿੱਖਣ ਦਾ ਮੌਕਾ ਮਿਲ ਰਿਹਾ। ਤੁਹਾਡੇ ਲੋਕਾਂ ਦੇ ਜੋ ਮੈਸੇਜ ਆਉਂਦੇ ਆ ਜਾਂ ਫੋਨ ਆਉਂਦੇ ਆ ਵੀ ਜੋ ਮਾੜੀ ਮੋਟੀ ਸਾਨੂੰ ਲੱਗਦਾ ਤੁਹਾਨੂੰ ਵੀ ਇੱਥੇ ਚੇਂਜ ਦੀ ਲੋੜ ਆ, ਸਾਨੂੰ ਤੁਹਾਡੇ ਲੋਕਾਂ ਤੋਂ ਬਹੁਤ ਸਿੱਖਣ ਨੂੰ ਮਿਲ ਰਿਹਾ, ਕਿਉਂਕਿ ਇਨਸਾਨ ਇਨਸਾਨ ਦਾ ਕੰਮ ਆ ਸਾਰੀ ਉਮਰ ਸਿੱਖਣਾ ਤੇ ਸਿੱਖਣ ਵਾਲੀ ਜ਼ਿੰਦਗੀ ਸਹੀ ਰਹਿੰਦੀ ਆ। ਸੋ ਅੱਜ ਆਪਾਂ ਟੌਪਿਕ ਜਿਹੜਾ ਕਵਰ ਕਰਨਾ ਜੀ, ਉਹ ਹੈ ਜੋ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਨੂੰ ਮੈਡੀਕਲ ਮਾਫੀਏ ਵੱਲੋਂ ਅੱਠ ਸੌ ਪੰਜਾਹ ਕਰੋੜ ਰੁਪਏ ਦਾ ਡੈਫਾਮੇਸ਼ਨ ਕਹੀਏ ਜਾਂ ਉਹਨਾਂ ਨੂੰ ਇੱਕ ਉਹਨਾਂ ਨੇ ਸਜ਼ਾ ਲਾਈ ਵੀ ਤੁਸੀਂ ਇੱਕ ਕੈਂਸਰ ਦੇ ਟ੍ਰੀਟਮੈਂਟ ਲਈ ਸੱਚ ਬੋਲਿਆ ਤੇ ਜੋ ਕਿ ਉਹਨਾਂ ਨੂੰ ਇੰਨਾ ਔਖਾ ਲੱਗਿਆ ਉਹ ਸੱਚ ਪਚਾਉਣਾ ਕਿ ਉਹਨਾਂ ਨੇ ਸਰਦਾਰ ਸਾਹਿਬ ਹੁਣਾਂ ਨੂੰ ਅੱਠ ਸੌ ਪੰਜਾਹ ਕਰੋੜ ਰੁਪਏ ਦਾ ਡੈਫਾਮੇਸ਼ਨ ਦਾ ਕੇਸ ਪਾਤਾ। ਇੱਥੋਂ ਬਹੁਤ ਕੋਈ ਸਾਨੂੰ ਲੋਕਾਂ ਨੂੰ ਸਮਝਣ ਦੀ ਲੋੜ ਆ ਵੀ ਸਾਡੇ ਨਾਲ ਹੋ ਕੀ ਰਿਹਾ। ਵੀ ਦੇਖੋ, ਮੈਂ ਕਹਿੰਦਾ ਵੀ ਠੀਕ ਆ, ਪਰ ਯਾਰ ਮੈਨੂੰ ਤਾਂ ਉਹਨਾਂ ਦੀ ਉਦਣ ਕੋਈ ਗਲਤ ਗੱਲ ਨਹੀਂ ਲੱਗੀ। ਮੈਂ ਸਾਰੇ ਇੰਟਰਵਿਊ ਜੋ ਉਹਨਾਂ ਨੇ ਪ੍ਰੈਸ ਦੇ ਵਿੱਚ ਕੀਤੀ ਉਹ ਸਾਰੀ ਬੜੀ ਧਿਆਨ ਨਾਲ ਸੁਣੀ। ਮੈਨੂੰ ਤਾਂ ਉਹਦੇ ਚ ਐ ਕਿਤੇ ਨਹੀਂ ਲੱਗਿਆ ਵੀ ਸਰਦਾਰ ਸਾਹਿਬ ਨੇ ਕਿਤੇ ਕਿਹਾ ਹੋਵੇ, ਸਿੱਧੂ ਸਾਹਿਬ ਨੇ, ਵੀ ਦਵਾਈਆਂ ਖਾਣੀਆਂ ਬੰਦ ਕਰ ਦੋ। ਯਾਰ ਇੰਨਾ ਜ਼ਿਆਦਾ ਮਤਲਬ ਉਹਨਾਂ ਨੂੰ ਗੁੱਸਾ ਰਿਹਾ ਮੈਡੀਕਲ ਮਾਫੀਆ ਉਹਨਾਂ ਦੇ ਖਿਲਾਫ ਕਿ ਯਾਰ ਉਹਨਾਂ ਨੇ ਕਿਹਾ ਕਿ ਇੱਕ ਕੋਈ ਅਦਰਕ ਕਹਿਤਾ, ਕੋਈ ਸਵੇਰੇ ਸੈਰ ਕਹਿਤੀ, ਨਿੰਬੂ ਦਾ ਰਸ, ਐਪਲ ਸਾਈਡਰ ਵਿਨੇਗਰ। ਯਾਰ ਉਹ ਤਾਂ ਗੱਲਾਂ ਹੀ ਬੜੀਆਂ ਨਾਰਮਲ, ਉਹ ਤੇ ਆਮ ਹੁਣ ਜਿਵੇਂ ਜਿੰਮ ਵਾਲੇ ਮੁੰਡੇ ਜਾਂ ਕੋਈ ਸਾਰਾ ਕੁਝ ਕਰਦੇ ਆ, ਤੇ ਉਹ ਚ ਉਹਨਾਂ ਗਲਤ ਪਤਾ ਨਹੀਂ ਕੀ ਕਹਿਤਾ। ਹੁਣ ਗੱਲ ਤਾਂ ਇੱਥੇ ਇਹੀ ਆਉਂਦੀ ਆ ਬਈ ਯਾਰ ਇੰਨਾ ਮਤਲਬ ਡਰ।
ਕਿਉਂ ਬਈ ਉਹਨਾਂ ਨੂੰ, ਮੈਡੀਕਲ ਮਾਫੀਆ ਨੂੰ ਇੰਨਾ ਡਰ ਕਿਉਂ ਆ ਬਈ ਇੱਕ ਛੋਟੀ ਜਿਹੀ ਗੱਲ ਨੂੰ ਅਸੀਂ ਇੰਨਾ ਵੱਡਾ ਕਰਤਾ ਵੀ ਅਗਲੇ ਦੇ ਅਸੀਂ ਮਗਰ ਹੀ ਪੈ ਗਏ। ਅਲੱਗ-ਅਲੱਗ ਡਾਕਟਰਾਂ ਨੂੰ ਮੈਂ ਦੇਖਿਆ ਵੀਡੀਓ ਇੰਸਟਾਗ੍ਰਾਮ, ਫੇਸਬੁੱਕ ਤੇ, ਆਪਣੇ ਦੇਸ਼ ਦੇ ਵੱਡੇ ਤੋਂ ਵੱਡਾ ਡਾਕਟਰ ਵੀਡੀਓ ਪਾ ਰਿਹਾ ਵੀ ਉਹ ਤਾਂ ਭਾਈ ਪੋਲੀਟੀਸ਼ੀਅਨ ਆ, ਉਹਦਾ ਕੰਮ ਹੈ ਝੂਠ ਬੋਲਣਾ। ਉਹ ਯਾਰ, ਇਹ ਤੁਹਾਡੇ ਡਾਕਟਰ ਸਾਹਿਬ, ਤੁਹਾਨੂੰ ਇਹ ਚੀਜ਼ਾਂ ਸ਼ੋਭਾ ਦਿੰਦੀਆਂ ਨੇ ਵੀ ਤੁਸੀਂ ਇੱਕ ਚੰਗੇ ਭਲੇ ਬੰਦੇ ਨੂੰ, ਜਿਹਨੇ ਆਪਣੀ ਵਾਈਫ ਦਾ ਟ੍ਰੀਟਮੈਂਟ ਕੈਂਸਰ ਦਾ ਫੋਰਥ ਸਟੇਜ ਤੋਂ ਉਹਨੂੰ ਬਚਾਇਆ, ਅਗਲੇ ਨੇ ਚਲੋ ਇਹ ਸੋਚਿਆ ਯਾਰ ਵੀ ਮੈਂ ਲੋਕਾਂ ਨੂੰ ਗਾਈਡ ਕਰਦਾ ਵੀ ਯਾਰ ਤੁਸੀਂ ਲੋਕੀ ਨਾ ਡਰੋ, ਵੀ ਕੋਈ ਡਰਨ ਦੀ ਲੋੜ ਨਹੀਂ, ਵੀ ਯਾਰ ਐਡੀ ਕੋਈ ਗੱਲ ਨਹੀਂ, ਕੈਂਸਰ ਠੀਕ ਹੋ ਜਾਂਦਾ ਵਾ। ਅਸੀਂ ਉਹ ਚੀਜ਼ ਨੂੰ ਪੋਜ਼ਿਟਿਵ ਤਾਂ ਕੀ ਲੈਣਾ ਸੀ, ਤੁਹਾਡੇ ਲੋਕਾਂ ਨੇ ਡਰ ਨੇ ਉਹ ਬੰਦੇ ਨੂੰ ਹੀ ਚੋਰ ਬਣਾਤਾ ਵੀ ਯਾਰ ਇਹ ਬੰਦਾ ਚੋਰ ਆ, ਗਲਤ ਆ। ਉਹ ਯਾਰ ਮੈਂ ਤਾਂ ਸੱਚੀ ਦੱਸਾਂ ਨਾ, ਉਦਣ ਉਹ ਚੀਜ਼ਾਂ ਵੇਖ ਕੇ ਮੇਰਾ ਸਿਰ ਇੱਕ ਵਾਰੀ ਐ ਹੋ ਗਿਆ ਵੀ ਅਸੀਂ ਕਿੱਥੇ ਰਹਿ ਰਹੇ ਹਾਂ। ਦੇਖੋ, ਕਰੋਨਾ ਦੇ ਵਿੱਚ ਤੁਸੀਂ ਲੋਕਾਂ ਨੇ ਘੱਟ ਨਹੀਂ ਕੀਤੀਆਂ ਡਾਕਟਰ ਸਾਹਿਬ, ਬੜਾ ਕੁਝ ਹੋਇਆ, ਪੂਰਾ ਦੇਸ਼, ਸਾਰੀ ਦੁਨੀਆ ਜਾਣੀ ਜਾਣਿਆ ਕਿਹੜੇ ਮਾਫੀਆ ਨੇ ਕੀ ਕੀਤਾ ਤੇ ਕੀ ਕੀ ਹੋਇਆ। ਮੈਂ ਉਹਦੇ ਬਾਰੇ ਨਹੀਂ ਬੋਲਣਾ ਚਾਹੁੰਦਾ, ਹਸਪਤਾਲਾਂ 'ਚ ਕਿਹੜੇ ਟੀਕੇ ਲੱਗੇ ਤੇ ਕੀ ਕੁਝ ਹੋਇਆ। ਪਰ ਗੱਲ ਇੱਥੇ ਇਹ ਆਉਂਦੀ ਆ ਵੀ ਕੀ ਇਹ ਤੁਹਾਡਾ ਬਚਪਨਾ ਸੀ ਡਾਕਟਰਾਂ ਦਾ ਜਾਂ ਕੀ ਸੀ ਡਰ ਵੀ ਤੁਸੀਂ ਲੋਕਾਂ ਨੇ ਇੱਕ ਬੰਦੇ ਨੂੰ ਯਾਰ ਇੰਨਾ ਤੰਗ ਕਰਤਾ ਕਿ ਉਹ ਵਿਚਾਰਾ ਦਾ ਇੱਕ ਲੋਕਾਂ ਨੂੰ ਸੱਚ ਬੋਲਣਾ ਹੀ ਭਾਰੀ ਪੈ ਗਿਆ। ਗੱਲਾਂ ਵੀ ਉਹੀ ਸੀ ਨਾਰਮਲ, ਕੋਈ ਵੱਡੀ ਗੱਲ ਨਹੀਂ ਸੀ। ਇੱਥੋਂ ਦੇਖੋ, ਸਾਨੂੰ ਜੋ ਸਾਨੂੰ ਲੋਕਾਂ ਨੂੰ ਸਮਝਣ ਦੀ ਲੋੜ ਆ ਬਈ ਇਹਨਾਂ ਲੋਕਾਂ ਦਾ ਸਾਡੇ ਤੇ ਕਿਹੋ ਜਿਹਾ ਪ੍ਰਭਾਵ ਆ, ਹਸਪਤਾਲਾਂ 'ਚ ਸਾਡੇ ਨਾਲ ਕੀ ਹੁੰਦਾ, ਕਿਸੇ ਨੂੰ ਕੁਛ ਨਹੀਂ ਪਤਾ, ਕਿਹੜਾ ਬਿਮਾਰੀ ਕੱਢੀ ਜਾਂਦੀ ਆ, ਕੀ ਉਹਦਾ ਇਲਾਜ ਆ। ਯਾਰ ਮੈਨੂੰ ਬਹੁਤ ਹੀ ਮਾੜਾ ਲੱਗਿਆ। ਹੁਣ ਦੂਜੀ ਗੱਲ ਆਉਂਦੀ ਆ ਕਿ ਜਦੋਂ ਕਰੋਨਾ ਵੇਲੇ ਵੀ ਅਸੀਂ ਇੰਨਾ ਕੁਛ ਕੀਤਾ ਹਸਪਤਾਲਾਂ ਦੇ ਵਿੱਚ, ਉਦੋਂ ਲੋਕ ਚੁੱਪ ਰਹੇ। ਜੇ ਕਿਸੇ ਨੇ ਕਾੜੇ ਦੀ ਗੱਲ ਕਰਤੀ, ਉਹ ਚੱਕ ਕੇ ਅੰਦਰ ਠੋਕਤਾ, ਕੇਸ ਪਾਤਾ। ਇੱਥੋਂ ਇਹੀ ਸਮਝ ਆਉਂਦਾ ਵਾ ਕਿ ਇਹਨਾਂ ਲੋਕਾਂ ਦਾ ਕੋਈ ਨਾ ਕੋਈ ਗੱਲ ਤੇ ਇਹ ਚੀਜ਼ ਪਿੱਛੇ ਹੈ ਵੀ ਜੇ ਇੱਕ ਬੰਦੇ ਨੇ ਕੈਂਸਰ ਦੀ ਕੋਈ ਗੱਲ ਟ੍ਰੀਟਮੈਂਟ ਬਾਰੇ ਕੀਤੀ, ਉਹ ਵੀ ਕੁਝ ਮਤਲਬ ਘਰ ਦੀਆਂ ਚੀਜ਼ਾਂ ਨਾਲ, ਇਹਨਾਂ ਨੂੰ ਕਿਉਂ ਡਰ ਪੈ ਗਿਆ? ਇਹਦਾ ਮਤਲਬ ਉਹ ਚੀਜ਼ 'ਚ ਕੋਈ ਤਾਂ ਸੱਚ ਸੀਗਾ, ਕਿਉਂਕਿ ਮੰਨ ਲਓ ਸੌ ਲੋਕੀ ਵੀਡੀਓ ਪਾ ਕੇ ਕੁਝ ਵੀ ਕਹਿ ਦਿੰਦੇ, ਉਹਦੇ ਬਾਰੇ ਨਹੀਂ ਇਹ ਕਹਿੰਦੇ। ਉਹੀ ਚੀਜ਼ ਪਾਰਟਿਕੂਲਰਲੀ ਬਾਰੇ ਕਿਉਂ ਇਹਨਾਂ ਨੇ ਉਹਦਾ ਐਡਾ ਵੱਡਾ ਮੁੱਦਾ ਚੱਕਿਆ? ਇਹ ਗੱਲ ਤੇ ਸਾਨੂੰ ਸਾਰੇ ਲੋਕਾਂ ਨੂੰ ਗੌਰ ਕਰਨ ਦੀ ਲੋੜ ਆ। ਅਗਲੀ ਗੱਲ ਜਿਹੜੀ ਇਹਦੇ ਬਾਰੇ ਮੈਂ ਹੋਰ ਬੜੀ ਦਿਲਚਸਪ ਲਿਖੀ ਆ, ਉਹਦੇ ਵਿੱਚ ਕੀ ਆ ਕਿ ਦੇਖੋ, ਸਭ ਤੋਂ ਵੱਡੀ ਗੱਲ ਕੀ ਹੈ ਕਿ ਜਿਹੜਾ ਮੈਡੀਕਲ ਮਾਫੀਆ ਵਾ, ਉਹਨਾਂ ਨੇ ਸਭ ਤੋਂ ਪਹਿਲਾਂ ਇਹ ਚੀਜ਼ ਕਹੀ ਵੀ ਯਾਰ ਦੇਖੋ, ਉਹਨਾਂ ਦੀ ਇੱਕ ਟੈਕਨੀਕ ਕੀ ਸੀ ਵੀ ਇਹ ਗੱਲ ਨੂੰ ਠੰਡੀ ਕਰਨ ਦੀ, ਬਈ ਜੀ ਇਹ ਤਾਂ ਬੰਦਾ ਪੋਲੀਟੀਸ਼ੀਅਨ ਆ, ਇਹ ਤਾਂ ਉੱਥੇ ਕਮੇਡੀ ਸ਼ੋਆਂ 'ਚ ਜਾਂਦਾ। ਯਾਰ ਸਰਦਾਰ ਨਵਜੋਤ ਸਿੰਘ ਸਿੱਧੂ, ਜਿਨ੍ਹਾਂ ਨੇ ਦੇਸ਼ ਦੇ ਲਈ ਐਡਾ ਮਤਲਬ ਕ੍ਰਿਕਟ ਖੇਡਿਆ, ਆਪਣੇ ਲੋਕਾਂ ਨਾਲ ਵਰਲਡ ਕੱਪ ਜਿਤਾਏ, ਉਦੋਂ ਬਾਅਦ ਆਪਣੇ ਪੋਲਿਟਿਕਸ ਦੇ ਵਿੱਚ ਇੰਨਾ ਵਧੀਆ ਪੰਜਾਬ ਲਈ ਬੋਲਦੇ ਆ। ਜਾਂ ਚਲੋ ਦੇਖੋ, ਕਿਸੇ ਦਾ ਕੋਈ ਵੀ ਕਰੀਅਰ ਹੋ ਸਕਦਾ, ਪਰ ਯਾਰ ਆਪਾਂ ਲੋਕਾਂ ਨੂੰ ਉਹਨਾਂ ਨੂੰ ਇੰਨਾ ਡੀਫੇਮ ਕਰਨ ਦੀ ਤੁਹਾਨੂੰ ਲੋਕਾਂ ਨੂੰ ਮੇਰੇ ਕੋਲ ਮੈਡੀਕਲ ਮਾਫੀਆ ਵਾਲਿਆਂ ਨੂੰ ਲੋੜ ਨਹੀਂ ਸੀਗੀ। ਇਹ ਮਾਫੀਆ ਵਰਡ ਮੈਂ ਤਾਂ ਵਰਤ ਰਿਹਾ ਵੀ ਤੁਸੀਂ ਲੋਕਾਂ ਨੇ ਜਿਵੇਂ ਮਾਫੀਆ ਨਹੀਂ ਹੁੰਦਾ ਵੀ ਕੋਈ ਬੰਦਾ ਕੋਈ ਕੰਮ ਕਰਨ ਲੱਗਦਾ, ਜੋ ਉਹ ਕਰ ਰਹੇ ਹੁੰਦੇ ਆ ਉਹਦੀ ਸੰਘੀ ਕੁੱਟੀ ਜਾਂਦੀ ਆ। ਤੁਸੀਂ ਸੇਮ ਨਵਜੋਤ ਸਿੰਘ ਸਿੱਧੂ ਦੀ ਸੰਘੀ ਕੁੱਟੀ ਵੀ ਇਹ ਬੰਦਾ ਕਿਤੇ ਸਾਡੇ ਰਾਜ ਨਾ ਖੋਲ ਦੇਵੇ, ਵੀ ਜਿਹੜਾ ਸਾਡੀਆਂ ਦਵਾਈਆਂ ਕਰੋੜਾਂ ਰੁਪਏ ਦੀਆਂ ਟ੍ਰੀਟਮੈਂਟ ਸਾਡੇ ਕੈਂਸਰ ਦੇ ਚੱਲ ਰਹੇ ਆ ਉਹੀ ਚੱਲੀ ਜਾਣ, ਕਿਤੇ ਇਹ ਨਾ ਹੋਵੇ ਲੋਕ ਸਿਆਣੇ ਹੋ ਜਾਣ। ਦੇਖੋ ਸਮਝ ਸਾਰਿਆਂ ਨੂੰ ਆ ਜੀ, ਕੋਈ ਅੱਜ ਦੀ ਡੇਟ 'ਚ ਬੇਵਕੂਫ ਨਹੀਂਗਾ। ਗੱਲ ਕੀ ਆ ਵੀ ਤੁਸੀਂ ਲੋਕੀ ਬਹੁਤ ਬਖਲਾ ਗਏ ਆ ਮਾਫੀਏ ਵਾਲੇ। ਇਹਨਾਂ ਨੇ ਫਟਾਫਟ ਜੋ ਕਿ ਕਹਿੰਦੇ ਬਈ ਵੀਡੀਓ ਪਾਤੀਆਂ, ਇਹ ਕਰਤਾ ਉਹ ਕਰਤਾ, ਲੋਕਾਂ ਨੂੰ ਸਾਰੀ ਗੱਲ ਸਮਝ ਆ ਗਈ। ਠੀਕ ਆ, ਬਸ ਗੱਲ ਇੰਨੀ ਕੁ ਆ ਵੀ ਕੋਈ ਬੋਲਦਾ ਨਹੀਂ, ਅਗਲਾ ਕਹਿੰਦਾ ਛੱਡ ਯਾਰ ਮੈਂ ਕੀ ਬੋਲਣਾ, ਕੱਲ ਨੂੰ ਮੇਰੇ ਖਿਲਾਫ ਹੋ ਜਾਣਗੇ। ਦੇਖੋ ਭਾਈ, ਖਿਲਾਫ ਤੁਸੀਂ ਲੋਕ ਕਿਵੇਂ ਹੁੰਦੇ ਹੋ ਇਹ ਤਾਂ ਸਾਨੂੰ ਇੱਥੋਂ ਪਤਾ ਲੱਗ ਗਿਆ, ਪਰ ਗੱਲ ਇਹ ਆ ਥੋੜਾ ਜਿਹਾ ਤੁਸੀਂ ਵੀ ਦਿਮਾਗ ਨਾਲ ਚੱਲਿਆ ਕਰੋ। ਇੰਨੀ ਕੋਈ ਤੜਫਣ ਦੀ ਲੋੜ ਨਹੀਂ ਸੀਗੀ, ਕੋਈ ਕਿਸੇ ਨੇ ਇਹ ਨਹੀਂ ਕਹਿਤਾ ਸੀ ਵੀ ਦਵਾਈਆਂ ਛੱਡ ਦਿਓ, ਠੀਕ ਆ। ਸਿਰਫ ਇੰਨੀ ਗੱਲ ਸੀਗੀ ਵੀ ਦਵਾਈਆਂ ਦੇ ਨਾਲ ਨਾਲ ਤੁਸੀਂ ਲੋਕ ਇਹ ਟ੍ਰੀਟਮੈਂਟ ਵੀ ਕਰ ਸਕਦੇ ਹੋ, ਠੀਕ ਆ ਜੀ। ਵੈਸੇ ਮੈਂ ਜਿਹੜੀ ਗੱਲ ਕਰਦਾ ਵੀ ਇਹਨਾਂ ਨੂੰ ਇੰਨੀ ਤੜਫਣ ਦੀ ਲੋੜ ਨਹੀਂ ਸੀ ਮੈਡੀਕਲ ਮਾਫੀਆ ਵਾਲਿਆਂ ਨੂੰ। ਯਾਰ ਗੱਲ ਤਾਂ ਉੱਥੇ ਨਾਰਮਲ ਜੜੀ ਬੂਟੀਆਂ ਦੀ ਚੱਲਦੀ ਜਾਂ ਉੱਥੇ ਨਾਰਮਲ ਚੱਲਦੀ ਸੀ। ਦੇਖੋ ਇੱਕ ਨਾ ਆਪਾਂ ਸਾਰਿਆਂ ਨੇ ਫਿਲਮ ਦੇਖੀ ਹੋਣੀ ਹੈ, ਅਕਸ਼ੇ ਕੁਮਾਰ ਜੀ ਦੀ ਫਿਲਮ ਸੀਗੀ, ਜਿਹਦੇ ਵਿੱਚ ਉਹਨਾਂ ਨੇ ਇੱਕ ਦਿਖਾਇਆ ਸੀਗਾ ਵੀ ਹਸਪਤਾਲਾਂ 'ਚ ਕੀ ਹੁੰਦਾ, ਮਰੇ ਬੰਦੇ ਦਾ ਇਲਾਜ ਹੋਈ ਜਾਂਦਾ ਵਾ। ਮੈਨੂੰ ਤਾਂ ਯਾਰ ਇਹੀ ਗੱਲਾਂ ਦੇਖੋ ਜੋ ਫਿਲਮਾਂ 'ਚ ਦਿਖਾਇਆ ਸਾਨੂੰ ਪਤਾ ਵੀ ਆ ਉਹ ਸੱਚ ਹੀ ਆ, ਤੇ ਮੈਨੂੰ ਇਹਨਾਂ ਦੇ ਉਦਣ ਦਾ ਜੋ ਡਰਾਮਾ ਹੋਇਆ ਉਹ ਤੋਂ ਦੇਖ ਕੇ ਇੰਨਾ ਪਤਾ ਲੱਗ ਗਿਆ ਵੀ ਇਹ ਬਹੁਤ ਵੱਡਾ ਇੱਕ ਕਹਿ ਲਓ ਮਾਫੀਆ ਆ, ਜਿਹੜਾ ਕਿਸੇ ਦੀ ਵੀ ਸੰਘੀ ਕੁੱਟ ਸਕਦਾ ਜਿਹੜਾ ਬੰਦਾ ਸੱਚ ਬੋਲੂਗਾ। ਸੋ ਐਂਡ ਦੇ ਵਿੱਚ ਮੈਂ ਤਾਂ ਇਹੀ ਕਹੂੰਗਾ ਵੀ ਭਾਈ ਸਾਰੇ ਆਪਾਂ ਆਪਣੀ ਸਿਹਤ ਦਾ ਆਪ ਹੀ ਖਿਆਲ ਰੱਖੀਏ, because ਜੇ ਆਪਾਂ ਇਹਨਾਂ ਦੇ ਵੱਸ ਪੈ ਗਏ ਫਿਰ ਤੁਹਾਨੂੰ ਲੋਕਾਂ ਨੂੰ ਪਤਾ ਹੀ ਆ, ਦੋ ਦਾ ਚਾਰ, ਚਾਰ ਤੋਂ ਛੇ, ਛੇ ਤੋਂ ਦਸ ਲੱਖ ਐ ਬਣਾ ਦਿੰਦੇ ਹਸਪਤਾਲਾਂ ਦੇ ਵਿੱਚ। ਸੋ ਉਮੀਦ ਕਰਦਾ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਕੋਈ ਤੁਸੀਂ ਆਪਣਾ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਚਾਹੁੰਦੇ ਹੋ ਸਾਡੇ ਕੋਲ ਕੋਈ ਗਲਤ ਜਾਂ ਕੁਝ ਵੀ ਹੁੰਦਾ ਉਹਦੇ ਬਾਰੇ ਕੋਈ ਦੱਸਣਾ, ਤਾਂ ਸਾਡੇ ਨੰਬਰਾਂ ਤੇ ਈਮੇਲ ਆਈਡੀਆਂ ਉੱਥੇ ਦਿੱਤੀਆਂ ਹੋਈਆਂ ਨੇ, ਤੇ ਸਾਡੇ ਚੈਨਲ ਨੂੰ YouTube ਦੇ Facebook ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰ ਲਿਆ ਕਰੋ, ਉਹਦੇ ਨਾਲ ਹੌਸਲਾ ਮਿਲਦਾ ਆਪਣੀ ਆਵਾਜ਼ ਨੂੰ ਹੋਰ ਪਹੁੰਚਾਉਣ ਦਾ। ਸੋ ਜੀ ਇਦਾਂ ਹੀ ਅੱਜ ਦੀ ਵੀਡੀਓ ਦਾ ਆਪਾਂ ਅੰਤ ਕਰਦੇ ਹੋਏ, ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।